ਹੁਣ ਦੇ- ਸਾਰੇ ਬੰਦੇ ਵੀ ਕਿਸੇ ਗੱਡੀ ਤੋਰਾਂਗੇ ਅਸੀਂ ਅੱਜ, ਸਾਰੇ ਲੋਕ ਵੇਖਦੇ ਵੀ ਇੰਨਾ ਘਾਹ ਲਿਆਉਂਦੇ ਕਿੱਥੋਂ ਐ।
ਹੂੰ ਹੂੰ
ਕੋਈ ਕਟਨਾ ਚ ਘਾਹ ਹੁਣ ਚਾਰ ਪੰਜ ਬੰਦੇ ਆ ਮਗਰ ਕਿੰਨਾ ਛਾਂਟੀ ਕਰਦੇ ਉਹਦੀ, ਛਾਂਟ ਦੇ ਵਿੱਚ ਕੋਈ ਯਾਰ ਚੀਜ਼ ਨਾ ਲੱਗ ਜੇ, ਕੋਈ ਡੱਕਾ ਨਾ ਜਾ ਵੜੇ ਯਾਰ, ਅਗਲੇ ਨੇ ਮਹਿੰਗੇ ਜਾਨਵਰਾਂ ਨੂੰ ਘਾਹ ਪਾਉਣਾ ਹੁੰਦਾ।
ਹੂੰ
ਚੌੜ ਪੈ ਗਿਆ ਉਹ। ਅਸੀਂ ਇੱਕ ਨਾ ਮੈਂ ਬਰਸੀਨ ਵੱਢੀ ਜਾਂਦੇ, ਮੈਂ ਜਿਵੇਂ ਪਈ ਤੇ ਘਾਹ ਖੜਾ ਤੇ ਮੈਂ ਕਿਹਾ ਯਾਰ ਬਰਸੀਨ ਵੱਢਦੇ ਵੱਢਦੇ ਨੇ ਤੇ ਕਲਾ ਚਲਾ ਕੇ ਤੇ ਕਿਤੇ ਵੀ ਨੇ ਘਾਹ ਵੱਢਤਾ, ਘਾਹ ਵੱਢਤਾ ਤੇ ਉਹ ਮੈਨੂੰ ਬੱਗਾਂ ਦਾ ਯਾਰ ਸਾਨੂੰ ਆਖੇ ਕੁਲਵਿੰਦਰ ਘਾਹ ਹੀ ਵੱਢਦੇ, ਉਹ ਦਾਤੀਆਂ ਨਾਲ ਖੋਤਣ ਬੰਦੇ ਨੂੰ ਘੱਲ ਦਿੰਦੇ।
ਹੂੰ ਅੱਛਾ। ਹੂੰ
ਮੈਂ ਕਿਹਾ ਯਾਰ ਮੈਂ ਵੱਢ ਦੂੰਗਾ, ਵੇਖ ਲੈਨੇ ਚਲਾ ਕੇ। ਉਹਨਾਂ ਕੋਲ ਰੇੜੀ ਲੈ ਖੇਤ, ਉਹ ਚੱਲਦਾ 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 ਕੰਮ ਚੱਲ ਪਿਆ।
ਹੂੰ। ਕੀ ਰੇਟ ਜਾਂਦਾ ਬਾਈ ਘਾਹ?
ਘਾਹ ਯਾਰ ਵਾਟ ਦਾ ਹਿਸਾਬ ਕਿਤਾਬ ਵੇਖ ਲਈਦਾ ਬੰਦੇ ਨਾਲ ਅਗਲੇ, ਮੰਨ ਲਾ ਵੀ ਕਈ ਵਾਰ ਇਹ ਨਾ ਐਂ ਹੁੰਦਾ ਜਿਵੇਂ ਕਈ ਬੰਦੇ ਭਾਲਦੇ ਦੋ ਦੋ ਫੁੱਟ ਦਾ ਘਾਹ, ਕਈ ਗਿੱਠ ਦਾ, ਇਹ ਫਿਰ ਉਹ ਹਿਸਾਬ ਨਾਲ ਰੇਟ ਪਾ ਲੈਂਦੇ।
ਹੂੰ
ਦੋ ਫੁੱਟ ਦਾ ਘਾਹ ਯਾਰ ਭਾਲਦੇ, ਫਿਰ ਉਹ ਘਾਈ ਹੁੰਦੀ ਬਹੁਤ ਜ਼ਿਆਦਾ ਉਹਦੇ 'ਚ।
ਪਾਲਣਾ ਔਖਾ ਹੋ ਜਾਂਦਾ।
ਹਾਂ, ਭਾਲਣਾ ਖਾ ਹੁਣ ਟਰਾਲੀ ਰੇਹ ਦੀ ਭਰਨ ਲੱਗੇ, ਯਕੀਨ ਨਹੀਂ ਮੰਨਣਾ ਸੀ, ਪਿੰਡ ਇੱਕ ਘਰ ਦੇ ਸੌ ਟਰਾਲੀ ਚੱਕੀ ਰੇਹ ਜੋੜ ਕੇ ਦਿੱਤੀ ਹੈ। ਅਸੀਂ ਦੋ ਜਣੇ ਸੀ ਤੇ ਬੰਦੇ ਦੀ ਬਾਰਾਂ ਫੁੱਟ ਟਰਾਲੀ ਹੁੰਦੀ ਸੀ ਤੇ ਜਿਹਦੀ ਰੂੜੀ ਚੱਕਦੇ ਸੀ ਅਸੀਂ ਉਹਦੀ ਚੀਕ ਵੱਜ ਜਾਂਦੀ। ਉਹ ਜੇ ਦਸ ਟਰਾਲੀਆਂ ਦਾ ਸੀ ਨਾ, ਅਸੀਂ ਸੱਤਾਂ 'ਚ ਪਾ ਲਿਆਉਂਦੇ ਹੁੰਦੇ ਸੀ।
ਅੱਛਾ।
ਮੈਂ ਕਈ ਬੰਦੇ ਕਹਿੰਦੇ ਵੀ ਬਾਰਾਂ ਫੁੱਟੀ ਟਰਾਲੀ ਤੇਰੀ ਤੇਰਾਂ ਫੁੱਟੀ, ਅੱਸੀ ਅਸੀਂ ਨਹੀਂ, ਮੈਂ ਨਹੀਂ ਇੰਨੇ ਹਿਸਾਬ ਕਿਤਾਬ ਵੇਖੇ ਕਦੇ। ਨਾਲ ਦੇ ਮੁੰਡਿਆਂ ਨੂੰ ਵੀ ਮੈਂ ਤਾਂ ਸਮਝਾਉਣਾ ਯਾਰ ਮੇਰਾ
ਤੇ ਕਿੰਦੇ ਬਾਈ ਜੇ ਆਪਾਂ ਦੇਖੀਏ ਜਿਹੜਾ ਘਾਹ ਵਾਲੇ ਪਾਸੇ ਹੈ ਨਾ, ਅ, ਕਿਵੇਂ ਆਉਣਾ ਹੋਇਆ, ਕਿਵੇਂ ਜਿਹੜਾ ਇੱਕ ਵਿਸ਼ਵਾਸ ਬਣਾਇਆ ਘੋੜੀਆਂ ਵਾਲੇ ਭਰਾਵਾਂ 'ਚ ਤੇ ਕਿਵੇਂ ਫਿਰ ਕੰਮ ਮਿਲਿਆ, ਇਹ ਅ, ਕਹਾਣੀ ਜ਼ਰੂਰ ਸਾਂਝੀ ਕਰੋ ਬਾਈ ਸਾਰੇ ਭਰਾਵਾਂ ਨਾਲ।
ਇਹ ਨਾ ਖੋਖਰ ਦਾ ਮੁੰਡਾ ਇੱਕ ਬੱਗਾ, ਬੱਗਾ ਜਾਣਦੇ ਤੁਸੀਂ, ਖੋਖਰ ਘੋੜੀਆਂ ਵਾਲਾ ਮੁੰਡਾ, ਉਹ ਵੀ ਚੌੜ ਪੈ ਗਿਆ।
ਜੀ ਬਾਈ।
ਉਹ ਅਸੀਂ ਇੱਕ ਨਾ ਮੈਂ ਬਰਸੀਨ ਵੱਢੀ ਜਾਂਦੇ, ਮੈਂ ਜਿਵੇਂ ਪਈ ਤੇ ਘਾਹ ਖੜਾ ਤੇ ਮੈਂ ਕਿਹਾ ਯਾਰ ਬਰਸੀਨ ਵੱਢਦੇ ਵੱਢਦੇ ਨੇ ਤੇ ਕਲਾ ਚਲਾ ਕੇ ਤੇ ਕਿਤੇ ਵੀ ਨੇ ਘਾਹ ਵੱਢਤਾ, ਘਾਹ ਵੱਢਤਾ ਤੇ ਉਹ ਮੈਨੂੰ ਬੱਗਾਂ ਦਾ ਯਾਰ ਸਾਨੂੰ ਆਖੇ ਕੁਲਵਿੰਦਰ ਘਾਹ ਹੀ ਵੱਢਦੇ, ਉਹ ਦਾਤੀਆਂ ਨਾਲ ਖੋਤਣ ਬੰਦੇ ਨੂੰ ਘੱਲ ਦਿੰਦੇ।
ਹੂੰ ਅੱਛਾ। ਹੂੰ
ਮੈਂ ਕਿਹਾ ਯਾਰ ਮੈਂ ਵੱਢ ਦੂੰਗਾ, ਵੇਖ ਲੈਨੇ ਚਲਾ ਕੇ। ਉਹਨਾਂ ਕੋਲ ਰੇੜੀ ਲੈ ਖੇਤ, ਉਹ ਚੱਲਦਾ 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 ਕੰਮ ਚੱਲ ਪਿਆ।
ਹੂੰ
ਬਈ ਜਦੋਂ ਬਾਬੇ ਰਾਮਦਾਸ ਨੇ ਬਾਂਹ ਫੜਨੀ ਹੋਵੇ ਹਨਾ, ਬਾਂਹ ਫੜ ਲਈ ਬਈ ਤੇ ਮੁੜ ਕੇ ਤਾਂ ਜੋ ਸੋ ਜਾ ਸੋ ਜਾ ਸੋ ਪਰੇ ਹੋ ਗਈ।
ਹੂੰ
ਮੁੜ ਕੇ ਆਪਾਂ ਬਾਈ ਇਹਦੇ ਸੁਖਚੈਨ ਦੇ ਕਾਫੀ ਬਹੁਤ ਜ਼ਿਆਦਾ ਘਾਹ ਸਿੱਟਿਆ ਆਪਾਂ ਨੂੰ।
ਇਹ ਫਿਰ ਕਿਹੜੇ ਸੰਨ ਚ ਲਿਆਂਦਾ ਸੀ ਬਾਈ ਆਹ ਕਟਰ?
ਇਹ ਕਟਰ ਯਾਰ ਉਦੋਂ ਹੀ ਲਿਆਂਦਾ ਮੈਂ ਜਦੋਂ ਮੰਨ ਲਾ ਵੀ ਜਦੋਂ ਇਸ ਕੰਮ 'ਚ ਹੀ ਵੜ ਗਿਆ ਯਾਰ।
ਹੂੰ
ਯਾਰ ਚੈਨਲ ਦਾ ਨਾ ਫੋਨਾਂ 'ਚ ਬਹੁਤ ਵਧੀਆ ਚੀਜ਼ਾਂ ਪਈਆਂ, ਲੋਕ ਵੇਂਹਦੇ ਨਹੀਂ ਹੈਰਾਨ ਆ। ਮੈਂ ਤਾਂ ਕਹਿੰਦਾ ਯਾਰ ਵਧੀਆ ਵਧੀਆ ਚੀਜ਼ਾਂ ਵੇਖਿਆ ਕਰੋ, ਬਹੁਤ ਕੁਛ ਜਾਣਕਾਰੀ ਬੰਦੇ ਲੈਣੀ ਜ਼ਰੂਰੀ ਨਹੀਂ।
YouTube ਤੇ ਬਹੁਤ ਕੁਝ ਪਿਆ ਬਾਈ ਹਨਾ, ਜੇ ਜਾਣਕਾਰੀ ਵਾਲਾ ਦੇਖਣਾ ਹੋਵੇ
ਆਪਾਂ ਤਾਂ ਜ਼ਰੂਰੀ ਯਾਰ ਆਹ ਭੜਕਾਊ ਭਾਸ਼ਣ ਮੈਂ ਤਾਂ ਸੁਣ ਕੇ ਨਹੀਂ ਰਾਜੀ ਕਿਸੇ ਦਾ।
ਬਾਈ ਘਾਹ।
ਘਾਹ ਯਾਰ ਵਾਟ ਦਾ ਹਿਸਾਬ ਕਿਤਾਬ ਵੇਖ ਲਈਦਾ ਬੰਦੇ ਨਾਲ ਅਗਲੇ, ਮੰਨ ਲਾ ਵੀ ਕਈ ਵਾਰ ਇਹ ਨਾ ਐਂ ਹੁੰਦਾ ਜਿਵੇਂ ਕਈ ਬੰਦੇ ਭਾਲਦੇ ਦੋ ਦੋ ਫੁੱਟ ਦਾ ਘਾਹ, ਕਈ ਗਿੱਠ ਦਾ, ਇਹ ਫਿਰ ਉਹ ਹਿਸਾਬ ਨਾਲ ਰੇਟ ਪਾ ਲੈਂਦੇ।
ਹੂੰ
ਦੋ ਫੁੱਟ ਦਾ ਘਾਹ ਯਾਰ ਭਾਲਦੇ, ਫਿਰ ਉਹ ਘਾਈ ਹੁੰਦੀ ਬਹੁਤ ਜ਼ਿਆਦਾ ਉਹਦੇ 'ਚ।
ਪਾਲਣਾ ਔਖਾ ਹੋ ਜਾਂਦਾ।
ਹਾਂ, ਪਾਲਣਾ ਖਾ ਹੁਣ ਹੁਣ ਦੇ- ਸਾਰੇ ਬੰਦੇ ਵੀ ਕਿਸੇ ਗੱਡੀ ਤੋਰਾਂਗੇ ਅਸੀਂ ਅੱਜ, ਸਾਰੇ ਲੋਕ ਵੇਖਦੇ ਵੀ ਇੰਨਾ ਘਾਹ ਲਿਆਉਂਦੇ ਕਿੱਥੋਂ ਐ।
ਹੂੰ ਹੂੰ
ਕੋਈ ਕਟਨਾ ਚ ਘਾਹ ਹੁਣ ਚਾਰ ਪੰਜ ਬੰਦੇ ਆ ਮਗਰ ਕਿੰਨਾ ਛਾਂਟੀ ਕਰਦੇ ਉਹਦੀ, ਛਾਂਟ ਦੇ ਵਿੱਚ ਕੋਈ ਯਾਰ ਚੀਜ਼ ਨਾ ਲੱਗ ਜੇ, ਕੋਈ ਡੱਕਾ ਨਾ ਜਾ ਵੜੇ ਯਾਰ, ਅਗਲੇ ਨੇ ਮਹਿੰਗੇ ਜਾਨਵਰਾਂ ਨੂੰ ਘਾਹ ਪਾਉਣਾ ਹੁੰਦਾ।
ਹੂੰ ਹੂੰ
ਆਪਾਂ ਰੇਹ ਸਪਰੇਅ ਦਾ ਵੀ ਜਦੋਂ ਕੰਮ ਜੋ ਵੀ ਕੋਈ ਵੀ ਕੰਮ ਕਰਦੇ, ਆਪਾਂ ਟਰਾਲੀ ਰੇਹ ਦੀ ਭਰਨ ਲੱਗੇ, ਯਕੀਨ ਨਹੀਂ ਮੰਨਣਾ ਸੀ, ਪਿੰਡ ਇੱਕ ਘਰ ਦੇ ਸੌ ਟਰਾਲੀ ਚੱਕੀ ਰੇਹ ਜੋੜ ਕੇ ਦਿੱਤੀ ਹੈ। ਅਸੀਂ ਦੋ ਜਣੇ ਸੀ ਤੇ ਬੰਦੇ ਦੀ ਬਾਰਾਂ ਫੁੱਟ ਟਰਾਲੀ ਹੁੰਦੀ ਸੀ ਤੇ ਜਿਹਦੀ ਰੂੜੀ ਚੱਕਦੇ ਸੀ ਅਸੀਂ ਉਹਦੀ ਚੀਕ ਵੱਜ ਜਾਂਦੀ। ਉਹ ਜੇ ਦਸ ਟਰਾਲੀਆਂ ਦਾ ਸੀ ਨਾ, ਅਸੀਂ ਸੱਤਾਂ 'ਚ ਪਾ ਲਿਆਉਂਦੇ ਹੁੰਦੇ ਸੀ।
ਅੱਛਾ।
ਮੈਨੂੰ ਕਹਿੰਦੇ ਬਾਈ ਤੂੰ ਤਾਂ ਟਰਾਲੀ ਦਾ ਹਿੱਸਾ ਲੈਣਾ। ਮੈਂ ਕਿਹਾ ਯਾਰ ਸਾਥੋਂ ਨਹੀਂ ਇਹ ਕੰਮ, ਬੇਈਮਾਨੀ ਨਹੀਂ ਹੁੰਦੀ।
ਹੂੰ, ਬੇਈਮਾਨੀ ਨਹੀਂ ਹੁੰਦੀ।
ਹਾਂ, ਜੇ ਮੰਨ ਲਾ ਟਰਾਲੀ ਯਾਰ ਦਸ ਟੋਕਰੇ ਵੱਧ ਪਾ ਦੇ ਆਪਾਂ ਨੂੰ ਅਗਲੇ ਨੇ ਪੰਦਰਾਂ ਪੰਦਰਾਂ ਸੌ ਨੂੰ ਰੇਟ ਚੱਕਣਾ, ਪੰਜ ਸੌ ਸਾਨੂੰ ਦੇਣਾ ਦਾ ਭਰਾਈ ਦਾ ਅਗਲੇ ਨੇ ਚਾਰ ਸੌ।
ਹੂੰ।
ਅਸੀਂ ਨਹੀਂ, ਮੈਂ ਕਈ ਬੰਦੇ ਕਹਿੰਦੇ ਵੀ ਬਾਰਾਂ ਫੁੱਟੀ ਟਰਾਲੀ ਤੇਰੀ ਤੇਰਾਂ ਫੁੱਟੀ, ਅਸੀਂ ਅਸੀਂ ਨਹੀਂ, ਮੈਂ ਨਹੀਂ ਇਹਨੇ ਹਿਸਾਬ ਕਿਤਾਬ ਵੇਖੇ ਕਦੇ। ਨਾਲ ਦੇ ਮੁੰਡਿਆਂ ਨੂੰ ਵੀ ਮੈਂ ਤਾਂ ਸਮਝਾਉਣਾ ਯਾਰ ਮੇਰੇ ਨਾਲ ਰਹਿਣਾ ਨਾ ਤੁਸੀਂ, ਮੇਰੇ ਨਾਲ ਬਾਹਲੇ ਹਿਸਾਬ ਕਿਤਾਬ ਨਹੀਂ ਚੱਲਦੇ।
ਹੂੰ।
ਜੇ ਕਿਸੇ ਦੀ ਮੰਨ ਲਾ ਕਹਿੰਦੇ ਬਾਈ ਦੀ ਤਾਂ ਸਾਢੇ ਗਿਆਰਾਂ ਫੁੱਟ ਦੀ ਬਾਰਾਂ ਫੁੱਟ ਟਰਾਲੀ ਹੈ, ਕੋਈ ਚੱਕਰ ਨਹੀਂ, ਜ਼ਿਮੀਂਦਾਰ ਕੋਈ ਹੱਕ ਨਹੀਂ ਰੱਖਦਾ ਹੁੰਦਾ ਯਾਰ ਅੱਜ ਕੱਲ੍ਹ।
ਹੂੰ। ਬਿਲਕੁਲ।
ਐਡਾ ਕਿਹੜਾ ਬੰਦਾ ਕਮਲਾ ਹੈ।
ਕਿੰਨੇ ਕੁ ਦਿਨਾਂ ਬਾਅਦ ਬਾਈ ਵਾਰੀ ਆ ਜਾਂਦੀ ਹੈ ਜੇ ਜੇ ਕੋਈ ਫੋਨ ਕਰਕੇ ਆਪਾਂ ਨੂੰ ਕੋਈ ਘਾਹ ਦੀ?
ਘਾਹ ਦੀ ਘਾਹ ਹੈ ਕਿ ਤਾਂ ਜਿਉਂਦਾ ਰਹੇ ਬਾਈ ਸੁਖਜਿੰਦਰ ਬਾਈ ਯਾਰ, ਤਾਂ ਆਖੇਗਾ ਕੀ ਹੈ ਧੂੜ ਕਢਾ ਦੇ।
ਅੱਛਾ। ਆ ਜਾਂਦੀ ਆ ਵੀਹ ਪੱਚੀ ਦਿਨਾਂ ਬਾਅਦ?
ਹਾਂ, ਰਾਤ ਅਠਾਈਆਂ ਦਿਨਾਂ ਤੋਂ ਵਾਰੀ ਦੀ ਸੁਖਚੈਨ ਦੀ ਵਿਚਾਰੇ ਦੀ।
ਅੱਛਾ, ਬਾਈ ਸੁਖਚੈਨ ਦੀ।
ਹਾਂ, ਅਠਾਈਆਂ ਦਿਨਾਂ ਤੋਂ ਘਰ ਆ ਲਾ ਕੇ ਆਇਆ ਰਾਤ। ਹੁਣ ਵੀ ਮੈਨੂੰ ਤਾਂ ਭਰਾਵਾ ਤੈਨੂੰ ਮੈਂ ਦੋ ਦਿਨ ਫੋਨ ਪਹਿਲਾਂ ਲਾਉਂਗਾ ਤੇ ਮੈਂ ਗੱਲ ਹੀ ਕੋਈ ਨਹੀਂ ਬਾਈ।
ਅੱਛਾ।
ਹਾਂ, ਸਿਆਲ ਸਾਨੂੰ ਐਂ ਟੈਨਸ਼ਨ ਆਈ ਜਾਂਦੀ ਵੀ ਸਿਆਲ ਦੇ ਵਿੱਚ ਕੀ ਕਰਾਂਗੇ, ਸਿਆਲ ਦੇ ਵਿੱਚ ਖਤਮ ਹੋ ਜਾਊਗਾ ਵੀ ਉਹ ਲੋਕ ਕਿਵੇਂ ਹੈਂਡਲ ਕਰਾਂਗੇ ਲੋਕਾਂ।
ਹੂੰ। ਆਏ ਨਹੀਂ ਹੁੰਦਾ ਬਾਈ ਵੀ ਜੇ ਆਪਾਂ ਸਟੋਰ ਕਰਕੇ ਘਰੇ ਰੱਖ ਲਈਏ?
ਯਾਰ ਬਾਈ ਜਗ੍ਹਾ ਜੁਗਾ ਹੈ ਨਹੀਂ ਇੰਨੀ, ਜਗ੍ਹਾ ਜੁਗਾ ਹੋਵੇ ਨਾ ਫੇਰ ਤਾਂ ਚੱਲ।
ਅੱਛਾ, ਜਗ੍ਹਾ ਦੀ ਤੰਗੀ ਹੈ।
ਹਾਂ, ਜਗ੍ਹਾ ਦੀ ਜਗ੍ਹਾ ਇਹ ਨਾ ਪੂਰਾ ਜੁਗਾੜ ਬਹੁਤ ਵੱਡਾ ਹੱਥ ਭਾਲਦਾ, ਸ਼ੈੱਡ ਹੋਣਾ ਚਾਹੀਦਾ ਪੂਰਾ ਵੱਡਾ।
ਹੂੰ, ਮੀਂਹ ਕਣੀ ਤੋਂ ਵੀ ਬਚਾਉਣਾ।
ਮੀਂਹ ਕਣੀ ਹੁਣ ਮੁੰਡੇ ਸੁਕਾਉਂਦੇ ਘਾਹ, ਆਪਦਾ ਹੀ ਮਨ ਖਰਾਬ ਹੁੰਦਾ। ਮੈਂ ਨਾ ਲੜ ਕੇ ਆਉਣਾ ਨਾ ਰਾਤ ਮੁੰਡੇ ਤੋਂ ਪੈ ਲੱਖ ਪੈਸੇ ਜੇਬ 'ਚ ਪਾ ਲਏ ਸੀ ਲੈ ਕੇ, ਅਗਲੇ ਨਾਲ ਲੜ ਕੇ ਆਉਣਾ ਮੈਂ।
ਹੂੰ।
ਮੈਂ ਕਿਹਾ ਬਾਈ ਜੇ ਘਾਹ ਖਰਾਬ ਹੋ ਗਿਆ ਨਾ ਫੇਰ ਨਾ ਕਿ ਹਿਲਾਉਣਾ ਤੂੰ ਇਹਨੂੰ ਚੱਜ ਨਾਲ, ਮਨ ਖਰਾਬ।
ਹੂੰ। ਆ ਮੈਂ ਤੁਹਾਡੀ ਵੀਡੀਓ ਦੇਖੀ ਸੀ, ਉਹ ਖਿਲਾਰਿਆ ਪਿਆ ਸੀ ਤਰਪਾਲ ਤੇ ਸਾਰਾ।
ਹਾਂ, ਉਹਨੂੰ ਖਿਲਾਰਨਾ ਪੈਂਦਾ ਚੱਜ ਨਾਲ ਯਾਰ। ਮੈਂ ਕਿਹਾ ਯਾਰ ਜੇ ਤੁਸੀਂ ਖਰਾਬ ਕਰ ਲੈਣਾ ਮੇਰਾ ਉਦੋਂ ਜ਼ਿਆਦਾ ਮਨ ਖਰਾਬ ਹੋਊਗਾ, ਭਾਵੇਂ ਲੱਖ ਪੈਸੇ ਲੈ ਲਏ ਆਪਾਂ ਯਾਰ, ਗੱਲ ਪੈਸੇ ਦੀ ਨਹੀਂ ਹੁੰਦੀ।
ਹੂੰ।
ਆਪਾਂ ਕਿਸੇ ਨੂੰ ਚੀਜ਼ ਦਿੰਦੇ ਹਾਂ, ਆਪਣੀ ਚੀਜ਼ ਹੀ ਖਰਾਬ ਹੋ ਜੇ। ਮੈਂ ਤਾਂ ਕਈ ਵਾਰ ਨਾ ਮੈਨੂੰ ਪਤਾ ਲੱਗ ਜੇ ਵੀ ਮੇਰੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਸ਼ਰਾਬ ਜ਼ਿਆਦਾ ਪੀਂਦਾ, ਘਰੇ ਨਹੀਂ ਕੁਛ ਦਿੰਦਾ, ਮੈਂ ਤੈਨੂੰ ਮੈਂ ਰੱਖ ਕੇ ਨਾਲ ਰਾਜੀ
ਖੱਬਲ ਬਾਈ ਫਿਰ ਲੈਂਦੇ ਇਕੱਲੇ ਘੋੜੀਆਂ ਵਾਲੇ ਭਰਾ ਹੀ ਆ ਕਿ ਮੱਝਾਂ ਗਾਵਾਂ ਵਾਲੇ ਵੀ ਲੈ ਲੈਂਦੇ ਆ?
ਨਹੀਂ। ਆ ਪਿੱਛੇ ਮੁੰਡੇ ਨੇ ਸਟਾਇਆ, ਕੈਨੇਡਾ 'ਚ ਬੈਠਾ ਬਾਈ ਉਹ, ਤੇ ਆ ਬਘੇਲੇ ਵਾਲੇ ਸਟਾਇਆ ਉਹਨੇ, ਸਟਾਉਣੀਆਂ ਦਸ ਗੱਡੀਆਂ, ਉਹਦਾ ਕੁਲਵਿੰਦਰ ਤੇ ਘਾਹ ਸੱਟਿਆ ਕਰਨ ਉਹਦਾ ਜਨਮ ਦਿਨ ਹੁੰਦਾ, ਉਹ ਕਈ ਵਾਰੀ ਆਂਦਾ ਉਹਦੇ ਜਨਮ ਦਿਨ ਤੇ ਗੱਡੀਆਂ ਸਟਾਈਆਂ 'ਚ ਘਾਹ ਦੀਆਂ।
ਹੂੰ। ਅੱਛਾ।
ਮੈਨੂੰ ਆਂਦਾ ਘਾਹ ਸੱਟ ਦੇ ਜਿਹੋ ਜਿਹਾ ਮਰਜ਼ੀ। ਮੈਂ ਕਿਹਾ ਨਹੀਂ ਬਾਈ, ਜਿਹੋ ਜਿਹਾ ਮਰਜ਼ੀ ਇਹ ਕੰਮ ਨਹੀਂ ਕਰਨਾ, ਭਾਵੇਂ ਗਊਸ਼ਾਲਾ 'ਚ ਹੀ ਪਾਉਣਾ ਸੀ ਬਾਈ, ਕਰਤਾ ਕੇ ਵੀ ਜਾਂਦਾ ਘਾਹ ਉੱਥੇ ਪੂਰਾ ਟੌਪ ਦਾ ਘਾਹ ਨੇ ਵੱਢ ਕੇ ਸੱਟ ਕੇ ਆਏ ਉੱਥੇ।
ਹੂੰ।
ਤੇ ਜਿੱਥੋਂ ਵੱਢਣਾ ਇਹ ਨਹੀਂ ਵੀ ਅਸੀਂ ਇੱਥੋਂ ਵੱਢਿਆ ਤੇ ਹੋਰ ਪਿੰਡ ਦੀ ਵਾਟ ਪਾਤੀ ਨਾ, ਰੱਬ ਨੂੰ ਜਾਣਦੇ ਨਹੀਂ ਆਪਾਂ।
ਹੂੰ।
ਆਪਾਂ ਗੱਡ ਹਾਂ ਗੱਡੀ ਵਾਲੇ ਨੂੰ ਜਾਣੀ ਕਿ ਮੰਨ ਲਾ ਵੀ ਜੇ ਇੱਥੋਂ ਵੱਢਿਆ ਤੇ ਇਸੋਂ ਪਿੰਡ ਦਾ ਹੀ ਐਡਰੈਸ ਦੇਣਾ ਇਹ।
ਇੱਕ ਥਾਂ।